ਤਾਂ ਇਹਨਾਂ ਸਮਿਆਂ ਦੇ ਵਿੱਚ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਦਾ ਆਲਮ ਹੈ, ਭ੍ਰਿਸ਼ਟਾਚਾਰ, ਮਹਿੰਗਾਈ, ਗਰੀਬੀ ਜਾਣੀ ਅੰਤੋ ਅੰਤ ਹੈ, ਕੋਈ ਤੋੜ ਨਹੀਂ ਹੈ।
ਪੇਜ ਦਾ ਨਾਮ ਕੀ ਹੈ?
ਇਹੋ ਜਿਹੇ ਸਮੇਂ ਦੇ ਵਿੱਚ ਭਗਤ ਸਿੰਘ ਨੂੰ ਯਾਦ ਕਰਨਾ, ਉਹਨਾਂ ਤੋਂ ਪ੍ਰੇਰਣਾ ਲੈਣੀ ਜਾਣੀ ਇਹ ਬਹੁਤ ਜ਼ਰੂਰੀ ਬਣ ਗਿਆ ਸਾਡੇ ਲਈ।
ਪੀ ਐਸ ਸੀ ਜਲੰਧਰ ਫੇਸਬੁੱਕ।
ਜਿਹੜੀ ਪੰਜਾਬ ਦੇ ਨੌਜਵਾਨ, ਜਿਨ੍ਹਾਂ ਨੂੰ ਕਿਹਾ ਜਾਂਦਾ ਕਿ ਪੰਜਾਬ ਦੇ ਨੌਜਵਾਨ ਕਿੱਥੇ ਹੈ, ਪੰਜਾਬ ਦੇ ਨੌਜਵਾਨ ਕਹਿੰਦੇ ਜਾਂ ਤਾਂ ਸੋਸ਼ਲ ਮੀਡੀਆ ਤੇ ਜਾਂ ਬਾਹਰ ਹੈ, ਐਦੂੰ ਬਿਨਾਂ ਕਿਤੇ ਨਹੀਂ।
ਸਾਈਡ ਤੇ ਹੋ ਜਾਓ।
ਪਰ ਅਸੀਂ ਆਹ ਪ੍ਰੋਗਰਾਮਾਂ ਦੇ ਰਾਹੀਂ ਇਹ ਇਹ ਦਿਖਾਉਣਾ ਚਾਹੁੰਦੇ ਆ ਕਿ ਪੰਜਾਬ ਦੇ ਨੌਜਵਾਨ ਇਕੱਲਾ ਸੋਸ਼ਲ ਮੀਡੀਆ ਜਾਂ ਵਿਦੇਸ਼ਾਂ 'ਚ ਨਹੀਂ ਹੈਗੇ, ਇਸ ਧਰਤੀ ਤੇ ਵੀ ਵੱਸਦੇ ਆ, ਰਹਿੰਦੇ ਆ। ਆਹ ਨੌਜਵਾਨ ਹੀ ਹੈ, ਮੁੰਡੇ ਕੁੜੀਆਂ ਜਿਹੜੇ ਬੈਠੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਸਾਹ ਰੋਕ ਕੇ ਪ੍ਰੋਗਰਾਮ ਦੇਖ ਰਹੇ ਆ। ਸੋ ਦੋਸਤੋ, ਜਦੋਂ ਜਦੋਂ ਵੀ ਪੰਜਾਬ ਦੇ ਉੱਤੇ ਭੀੜ ਪਈ ਹੈ ਤਾਂ ਪੰਜਾਬ ਦੇ ਨੌਜਵਾਨਾਂ ਨੇ ਕਦੇ ਵੀ ਪਿੱਠ ਨਹੀਂ ਦਿਖਾਈ। ਪੰਜਾਬ ਦੇ ਨੌਜਵਾਨ ਹਮੇਸ਼ਾ ਮੂਹਰੇ ਹੋ ਕੇ ਟੱਕਰਦੇ ਰਹੇ, ਔਖੀਆਂ ਤੋਂ ਔਖੀਆਂ ਹਾਲਤਾਂ ਨਾਲ ਪੇਚਾ ਪਾਉਂਦੇ ਰਹੇ, ਮੱਥਾ ਲਾਉਂਦੇ ਰਹੇ ਹੈ।
ਕੋਈ ਨਹੀਂ, ਉਸ ਤੋਂ ਬਾਅਦ ਬੁਲਾ ਦਿੰਦੇ ਆ। ਉਹ ਸਾਹਮਣੇ ਸਟੇਜ ਸੈਕਟਰੀ ਨੂੰ ਨੋਟ ਕਰਾਓ, ਸਟੇਜ ਸੈਕਟਰੀ ਕੁੜੀ ਨੂੰ ਨੋਟ ਕਰਾਓ ਜਾ ਕੇ।
ਪੰਜਾਬ ਦੇ ਵਿੱਚ ਨੌਜਵਾਨਾਂ ਨੇ ਜਦੋਂ ਵੀ ਸ਼ਹੀਦਾਂ ਦੇ ਰਾਹ ਤੇ ਚੱਲ ਕੇ ਆਪਦਾ ਰੋਲ ਪਛਾਣਿਆ ਤਾਂ ਉਹਨਾਂ ਨੇ ਤਰਥੱਲੀਆਂ ਮਚਾਈਆਂ, ਵੱਡੀਆਂ ਲਹਿਰਾਂ ਦੀ ਅਗਵਾਈ ਕੀਤੀ ਹੈ ਪੰਜਾਬ ਦੇ ਵਿੱਚ। ਇੱਕ ਸਮਾਂ ਸੀ ਜਦੋਂ ਅੱਜ ਇਹੋ ਜਿਹੇ ਸਮੇਂ ਅੱਜ ਚੱਲ ਰਹੇ ਹੈ, ਇੱਥੇ ਰੁਜ਼ਗਾਰ ਹੈ ਨਹੀਂ, ਰੁਜ਼ਗਾਰ ਦੀ ਭਾਲ ਦੇ ਵਿੱਚ ਤੇ ਬਿਹਤਰ ਜ਼ਿੰਦਗੀ ਦੀਆਂ ਆਸਾਂ ਨੂੰ ਲੈ ਕੇ ਵਿਦੇਸ਼ਾਂ ਨੂੰ ਨੌਜਵਾਨ ਜਾ ਰਹੇ ਹੈ। ਪਹਿਲਾਂ ਵੀ ਗਏ ਸੀਗੇ, ਜਾਣੀ ਇੱਥੋਂ ਨੌਜਵਾਨ ਗਏ ਇਸੇ ਧਰਤੀ ਦੇ ਉੱਤੋਂ, ਜਾਣੀ ਉਹਨਾਂ ਨੌਜਵਾਨਾਂ ਨੂੰ ਵੀ ਇਹੀ ਸੀ ਆਸ ਕਿ ਚੰਗੀ ਜ਼ਿੰਦਗੀ ਜਿਵਾਂਗੇ। ਜਦੋਂ ਵਿਦੇਸ਼ਾਂ 'ਚ ਆ ਕੇ ਉਹਨਾਂ ਨੂੰ ਧੱਕੇ ਮਿਲੇ, ਉਹਨਾਂ ਨੂੰ ਬੇੜੀਆਂ ਮਿਲੀਆਂ, ਜੇਲ੍ਹਾਂ ਮਿਲੀਆਂ ਤੇ ਉਹਨਾਂ ਨੂੰ ਜਲਾਲਤ ਸਹਿਣੀ ਪਈ, ਤਾਂ ਉਹ ਨੌਜਵਾਨ ਵਾਪਸ ਆਏ ਸੀ ਉੱਨੀ ਸੌ ਤੇਰਾਂ, ਚੌਦਾਂ ਤੇ ਪੰਦਰਾਂ ਦੇ ਵਿੱਚ ਕਾਮਾਗਾਟਾ ਮਾਰੂ ਜਹਾਜ਼ ਦੇ ਵਿੱਚ ਸਵਾਰ ਹੋ ਕੇ। ਉਹਨਾਂ ਨੌਜਵਾਨਾਂ ਦੇ ਵਿੱਚ ਇੱਕ ਜਿਹਨੇ ਆਪਦਾ ਰੋਲ ਪਛਾਣਿਆ ਸੀਗਾ, ਆਪਦੇ ਇਤਿਹਾਸ ਨੂੰ ਜਾਣਿਆ ਸੀਗਾ, ਕਰਤਾਰ ਸਿੰਘ ਸਰਾਭਾ ਵੀ ਸੀਗਾ, ਸਤਾਰਾਂ ਸਾਲਾਂ ਦਾ ਗੱਭਰੂ।
ਉਹ ਸਾਹਮਣੇ ਆਓ, ਆ ਜਾਓ, ਆ ਜਾਓ। ਲਾ ਦੇ ਗੇਟ, ਲਾ ਦੇ।
ਉਸ ਨੌਜਵਾਨ ਨੇ ਆਪਦਾ ਰੋਲ ਪਛਾਣਿਆ, ਗਦਰ ਅਖਬਾਰ ਕੱਢਿਆ, ਗਦਰ ਅਖਬਾਰ ਦੇ ਰਾਹੀਂ ਉਹਨੇ ਮੁਲਕ ਦੇ ਵਿੱਚ ਤੇ ਵਿਦੇਸ਼ਾਂ ਦੇ ਵਿੱਚ ਪ੍ਰਚਾਰ ਕੀਤਾ, ਇਨਕਲਾਬ ਦਾ ਪ੍ਰਚਾਰ ਕੀਤਾ, ਦੇਸ਼ ਦੁਨੀਆ ਤੱਕ ਗਦਰ ਮਚਾਉਣ ਦੀਆਂ ਜਾਣੀ ਉਹਨੇ ਤਿਆਰੀਆਂ ਕੀਤੀਆਂ। ਤਿਆਰੀਆਂ ਕਰਕੇ ਇਸ ਧਰਤੀ ਦੇ ਉੱਤੇ ਪਰਤਿਆ ਆਪਦੇ ਸਾਥੀਆਂ ਦੇ ਨਾਲ। ਇਸ ਧਰਤੀ ਧਰਤੀ ਤੇ ਪਰਤ ਕੇ ਜ਼ਬਰ ਹੋਇਆ, ਬੇਅੰਤਾਂ ਦਾ ਜ਼ਬਰ ਹੋਇਆ। ਉਸ ਜ਼ਬਰ ਦੇ ਬਾਵਜੂਦ ਵੀ ਲੜਦਾ ਰਿਹਾ, ਅਖੀਰ ਤੱਕ ਲੜਦਾ ਰਿਹਾ। ਤੇ ਅਖੀਰ 'ਚ ਆਪਾਂ ਦੇਖਦੇ ਹਾਂ ਕਿ ਉਹਦੀ ਕਵਿਤਾ ਆਪਾਂ ਨੂੰ ਯਾਦ ਆਉਂਦੀ ਹੈ, ਹਿੰਦ ਵਾਸੀਓ ਰੱਖਣਾ ਯਾਦ ਸਾਨੂੰ, ਕਿਤੇ ਦਿਲਾਂ ਚੋਂ ਨਾ ਭੁਲਾ ਜਾਣਾ, ਖਾਤਰ ਵਤਨ ਦੇ ਲੱਗੇ ਹਾਂ ਚੜਨ ਫਾਂਸੀ, ਸਾਨੂੰ ਦੇਖ ਕੇ ਨਾ ਘਬਰਾ ਜਾਣਾ। ਸਾਥੀਓ, ਉਸ ਤੋਂ ਬਾਅਦ ਵੀ ਚਾਹੇ ਅੰਗਰੇਜ਼ੀ ਸਾਮਰਾਜ ਨੇ ਸਾਥੋਂ ਸਾਡਾ ਸਰਾਭਾ ਖੋਹ ਲਿਆ, ਗਦਰ ਪਾਰਟੀ ਦੇ ਸੁੱਚੇ ਸੂਰਮੇ ਖੋਹ ਲਏ, ਪਰ ਨੌਜਵਾਨ ਦੁਬਾਰਾ ਦੁਬਾਰਾ ਨਿੱਤਰਦੇ ਰਹੇ ਮੈਦਾਨ 'ਚ। ਫਿਰ ਸ਼ਹੀਦ ਭਗਤ ਸਿੰਘ ਦੀ ਅਗਵਾਈ 'ਚ ਦੁਬਾਰਾ ਨੌਜਵਾਨਾਂ ਨੇ ਕਮਾਨ ਸਾਂਭੀ ਇਨਕਲਾਬੀ ਲਹਿਰ ਦੀ। ਉਹਨਾਂ ਨੇ ਇਨਕਲਾਬ ਦਾ ਪ੍ਰੋਗਰਾਮ ਘੜਿਆ, ਮੁਲਕ ਦੇ ਵਿੱਚ ਘੁੰਮਿਆ ਸਾਡਾ ਸ਼ਹੀਦ ਪੰਜਾਬ ਦੇ ਵਿੱਚੋਂ ਚੱਲ ਕੇ।
ਨਾਟਕ ਇਸ ਤੋਂ ਬਾਅਦ ਸ਼ੁਰੂ ਹੋਣ ਵਾਲਾ, ਜਾਓ ਨਾ, ਨਾਟਕ ਦੇਖ ਕੇ ਜਾਇਓ, ਬੈਠੋ ਜਾ ਕੇ।
ਬੰਗਾਲ ਦੇ ਇਨਕਲਾਬੀਆਂ ਨੂੰ ਹੋਰ ਕਿੰਨੇ।
ਨਹੀਂ, ਸਟੇਟਾਂ ਦੇ ਇਨਕਲਾਬੀਆਂ ਨੂੰ ਇਕੱਠੇ ਕਰਕੇ ਪਾਰਟੀ ਬਣਾਈ, ਪਾਰਟੀ ਬਣਾ ਕੇ ਇਨਕਲਾਬ ਦਾ ਹੋਕਾ ਉੱਚਾ ਕੀਤਾ।
ਨਾਟਕ ਸ਼ੁਰੂ ਇਸ ਤੋਂ ਬਾਅਦ। ਜਰਾ ਐਂ ਨਾ ਕਰੋ, ਨਾਟਕ ਤੁਹਾਡੇ ਵਾਸਤੇ ਹੀ ਆ। ਆ ਗਏ ਬਾਪਾ ਪਾਣੀ। ਚਲੋ।
ਤੇ ਉਸ ਯੋਧੇ ਨੂੰ ਵੀ ਭਾਵੇਂ ਸਾਡੇ ਹਾਕਮਾਂ ਨੇ ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਉਹਦੇ ਤਿੰਨ ਸਾਥੀਆਂ ਦੇ ਸਮੇਤ ਫਾਂਸੀ ਤੇ ਚੜਾਤਾ, ਬੇਸ਼ੱਕ ਉਹਨੂੰ ਵੀ ਜਿਹੜਾ ਇਹ ਭਰਮ ਪਾਲਿਆ ਸੀ ਹਾਕਮਾਂ ਨੇ ਕਿ ਉਹਨੂੰ ਫਾਂਸੀ ਚਾੜ ਕੇ ਨੌਜਵਾਨਾਂ ਦੀ ਲਹਿਰ ਨੂੰ ਮੱਠਾ ਪਾ ਦਾਂਗੇ, ਬੰਦ ਕਰ ਦਾਂਗੇ, ਇਹਨਾਂ ਦੀ ਜ਼ਬਾਨਬੰਦੀ ਕਰ ਲਾਂਗੇ, ਪਰ ਨਹੀਂ, ਉਹ ਨਹੀਂ ਕਰ ਸਕੇ। ਉੱਨੀ ਸੌ ਸੱਤਰ ਚ ਦੁਬਾਰਾ ਪੰਜਾਬ ਦੀ ਧਰਤੀ ਤੇ ਨੌਜਵਾਨ ਵਿਦਿਆਰਥੀ ਲਹਿਰ ਨੇ ਅੰਗੜਾਈ ਭਰੀ ਪ੍ਰਿਥੀਪਾਲ ਰੰਧਾਵੇ ਦੀ ਅਗਵਾਈ ਦੇ ਵਿੱਚ, ਜਿਨ੍ਹਾਂ ਨੇ ਇੱਥੇ ਪੰਜਾਬ ਸਟੂਡੈਂਟ ਯੂਨੀਅਨ ਦੀ ਨੀਂਹ ਰੱਖੀ ਪੰਜਾਬ ਦੇ ਵਿੱਚ, ਤੇ ਪੰਜਾਬ ਸਟੂਡੈਂਟ ਯੂਨੀਅਨ ਨੇ ਪੰਜਾਬ ਦੇ ਵਿੱਚ ਆ ਜਿੰਨੀ ਕੁ ਬਚੀ ਖੁਚੀ ਸਿੱਖਿਆ, ਅਸੀਂ ਅੱਜ ਇਹ ਪਿੰਡਾਂ ਚੋਂ ਚੱਲ ਕੇ ਕਾਲਜ ਵਿੱਚ ਪਹੁੰਚਦੇ ਆ ਤਾਂ ਪੀਐਸਯੂ ਦਾ ਦਵਾਇਆ ਹੋਇਆ ਬੱਸ ਪਾਸ ਹੈ, ਜਿਹਤੇ ਆਪਾਂ ਚੱਲ ਕੇ ਇੱਥੋਂ ਤੱਕ ਆਉਂਦੇ ਆ।
ਨਾਟਕ ਸ਼ੁਰੂ ਆਪਣਾ ਇਸ ਤੋਂ ਬਾਅਦ। ਹਾਂ, ਨਾਟਕ ਦੇਖ ਕੇ ਜਾਇਓ।
ਇਸੇ ਤਰ੍ਹਾਂ ਜੇ ਅਸੀਂ ਆ ਲਾਇਬ੍ਰੇਰੀਆਂ ਉਸਰੀਆਂ ਹੋਈਆਂ ਕਾਲਜਾਂ 'ਚ, ਇਸੇ ਤਰ੍ਹਾਂ ਯੂਨੀਵਰਸਿਟੀਆਂ 'ਚ ਮੈਸਾਂ ਚੱਲਦੀਆਂ, ਕੋਆਪਰੇਟਿਵ ਮੈਸਾਂ, ਤਾਂ ਇਹ ਉਸ ਵਿਦਿਆਰਥੀ ਲਹਿਰ ਦੀ ਦੇਣ ਹੈ। ਇਸੇ ਤਰ੍ਹਾਂ ਉਸ ਵਿਦਿਆਰਥੀ ਲਹਿਰ ਨੇ ਸਿਰਫ ਇਹ ਨਹੀਂ ਕਿ ਕਿਤਾਬਾਂ ਦਵਾ ਦਿਓ, ਇੱਥੇ ਪੜ੍ਹਾਈ ਦਵਾ ਦਿਓ, ਇੱਥੇ ਬੱਸ ਪਾਸ ਦਵਾ ਦਿਓ, ਇੱਥੋਂ ਵੱਧ ਕੇ ਉਹਨਾਂ ਨੇ ਜਿਹੜੀ ਸ਼ਹੀਦਾਂ ਦੇ ਸੁਪਨਿਆਂ ਦਾ ਰਾਜ ਵਸਾਉਣ ਤੱਕ ਇਹੋ ਜਿਹੇ ਕਾਰਨਾਮੇ ਕੀਤੇ ਇਸ ਧਰਤੀ ਤੇ।
ਨਾਟਕ ਇਸ ਤੋਂ ਬਾਅਦ ਨਾਟਕ ਸਟਾਰਟ, ਕਿੱਧਰ ਚੱਲੇ ਹੋ? ਹਾਂ, ਨਾਟ ਛੱਡ ਦੋ ਯਾਰ, ਬਹਿ ਜਾਓ ਯਾਰ, ਚੱਲ ਜਲਦੀ ਜਾਓ, ਜਲਦੀ ਕਰੋ।
ਉਹਨਾਂ ਨੇ ਜਿਹੜਾ ਨਾਰਾ ਸਾਡੇ ਸ਼ਹੀਦ ਨੇ ਲਾਇਆ ਸੀ, ਨਾਰਾ ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ ਦਾ ਨਾਰਾ, ਉਹ ਨਾਰਾ ਪੰਜਾਬ ਦੀ ਧਰਤੀ ਤੇ ਪੰਜਾਬ ਸਟੂਡੈਂਟ ਯੂਨੀਅਨ ਨੇ ਦੁਬਾਰਾ ਗਜਾਇਆ ਸੀ। ਤੇ ਉਸ ਨਾਰੇ ਦੇ ਰਾਹੀਂ ਜਦੋਂ ਅਮਰੀਕੀ ਸਾਮਰਾਜੀਆਂ ਨੇ ਵੀਅਤਨਾਮ ਨੂੰ ਆ ਕੇ ਦੱਬਿਆ ਸੀਗਾ, ਆਪਦੀਆਂ ਫੌਜਾਂ ਚਾੜੀਆਂ ਸੀ ਜਿਵੇਂ ਅੱਜ ਫਲਸਤੀਨ 'ਚ ਚੜੀਆਂ ਹੋਈਆਂ, ਉਦੋਂ ਪੰਜਾਬ ਦੇ ਨੌਜਵਾਨਾਂ ਨੇ ਇਸੇ ਧਰਤੀ ਦੇ ਉੱਤੇ ਇਹ ਨਾਰੇ ਗਜਾਏ ਸੀ ਕਿ ਵੀਅਤਨਾਮੀ ਯੋਧੇ ਗੱਜੇ, ਸਾਮਰਾਜੀ ਘਰ ਨੂੰ ਭੱਜੇ। ਜਿਵੇਂ ਅੱਜ ਵੀ ਜਾਣੀ ਉਸੇ ਵਿਰਾਸਤ ਦੇ ਉੱਤੇ ਅਮਰੀਕਾ ਦੇ ਵਿਦਿਆਰਥੀ ਪਹਿਰਾ ਦੇ ਰਹੇ ਹੈ, ਉਹ ਉੱਥੋਂ ਦੇ ਭਰੇ ਹਥਿਆਰਾਂ ਦੇ ਜਹਾਜ਼ ਜਿਹੜੇ ਇਜ਼ਰਾਈਲ ਨੂੰ ਭੇਜੇ ਜਾਂਦੇ ਆ, ਉਹਨਾਂ ਦੇ ਮੂਹਰੇ ਹਿੱਕਾਂ ਡਾਹ ਕੇ ਖੜਦੇ ਆ, ਉਹ ਵਿਰੋਧ ਕਰਦੇ ਆ ਉਸ ਗੱਲ ਦਾ। ਤੇ ਪੰਜਾਬ 'ਚ ਵੀ, ਪੰਜਾਬ ਤੋਂ ਬਾਹਰ ਜਿੰਨੇ ਗਏ ਹੋਏ ਵਿਦੇਸ਼ਾਂ 'ਚ ਪੜ੍ਹਨ, ਉਹ ਨੌਜਵਾਨ ਵੀ ਵਿਰੋਧ ਕਰਦੇ ਆ। ਆ ਇੱਕ ਕੁੜੀ ਨੂੰ ਹੁਣੇ ਅਮਰੀਕਾ ਨੇ ਦੇਸ਼ ਨਿਕਾਲਾ ਦਿੱਤਾ ਕਿਉਂਕਿ ਉਹ ਫਲਸਤੀਨੀਆਂ ਦੀ ਹਮਾਇਤ 'ਚ ਨਿੱਤਰੀ ਸੀ। ਸੋ ਦੋਸਤੋ, ਇਹ ਕੁਝ ਹੁੰਦਾ ਰਿਹਾ, ਅੱਜ ਦੁਬਾਰਾ ਫੇਰ ਇਤਿਹਾਸ ਦੁਹਰਾਇਆ ਜਾ ਰਿਹਾ, ਪੰਜਾਬ ਦੇ ਵਿੱਚ ਦੁਹਰਾਇਆ ਜਾ ਰਿਹਾ, ਮੁਲਕ 'ਚ ਦੁਹਰਾਇਆ ਜਾ ਰਿਹਾ, ਜ਼ਬਾਨਬੰਦੀ ਕੀਤੀ ਜਾ ਰਹੀ ਹੈ। ਆਪਾਂ ਦੇਖਿਆ ਕਿ ਛਿਹੱਤਰ ਸਾਲਾਂ ਬਾਅਦ ਇੱਕ ਸਾਕਾ ਮੁੜ ਦੁਹਰਾਇਆ ਹਾਕਮਾਂ ਨੇ। ਅੱਜ ਤੋਂ ਛਿਹੱਤਰ ਸਾਲ ਪਹਿਲਾਂ ਉੱਨੀ ਮਾਰਚ ਉੱਨੀ ਸੌ ਉਣੰਜਾ ਦੇ ਵਿੱਚ ਆਪਣੇ ਲਾਗਲੇ ਪਿੰਡ ਕਿਸ਼ਨਗੜ੍ਹ ਨੂੰ ਜ਼ਮੀਨਾਂ ਦੀ ਰਾਖੀ ਕਰ ਰਹੇ ਕਿਸਾਨਾਂ ਨੂੰ, ਉਸ ਪਿੰਡ ਦੇ ਕਿਸਾਨਾਂ ਨੂੰ ਢੇਰ ਢੇਰੀ ਕਰਿਆ ਸੀ ਹਾਕਮਾਂ ਨੇ। ਫੌਜ ਚਾੜੀ ਸੀ, ਪੁਲਿਸ ਚਾੜੀ ਸੀ, ਮੋਰਚਾ ਖਤਮ ਕੀਤਾ ਸੀਗਾ। ਉਦੋਂ ਬਾਅਦ ਛਿਹੱਤਰ ਸਾਲਾਂ ਬਾਅਦ ਉੱਨੀ ਮਾਰਚ ਦੋ ਹਜ਼ਾਰ ਪੱਚੀ ਚ ਦੁਬਾਰਾ ਉਹਨਾਂ ਨੇ ਜਿਹੜਾ ਪੁਲਿਸਾਂ ਚਾੜੀਆਂ, ਫੌਜਾਂ ਚਾੜੀਆਂ, ਜਿਨ੍ਹਾਂ ਨੇ ਸ਼ੰਭੂ ਤੇ ਖਨੌਰੀ ਬਾਰਡਰ ਨੂੰ ਢਹਿ ਢੇਰੀ ਕਰਕੇ ਸਾਡੇ ਪੰਜਾਬੀਆਂ ਦੀ ਜਵਾਨਬੰਦੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਰ ਨਹੀਂ, ਸਾਡੇ ਪੰਜਾਬੀਆਂ ਨੂੰ ਜਿਹੜੀ ਇੱਟ ਦਾ ਜਵਾਬ ਪੱਥਰ ਨਾਲ ਦੇਣਾ ਹੁੰਦਾ, ਉਹਨਾਂ ਨੇ ਦਿੱਤਾ ਜਵਾਬ। ਆ ਜਿਹੜੇ ਨੌਜਵਾਨ ਮੈਦਾਨ ਚ ਆ ਰਹੇ ਹੈ, ਭਗਤ ਸਿੰਘ ਦਾ ਦਿਨ ਮਨਾ ਰਹੇ ਹੈ, ਆ ਜਿਹੜੇ ਅਰਥੀਆਂ ਸਾੜ ਰਹੇ ਪਿੰਡਾਂ ਦੇ ਵਿੱਚ, ਜਿਹੜੇ ਇਹਨਾਂ ਦੀ ਇੱਕ ਸੌ ਚੁਤਾਲੀ ਨੂੰ ਭੰਨ ਰਹੇ ਸ਼ਰੇਆਮ, ਉਹ ਕੌਣ ਹੈ? ਉਹ ਭਗਤ ਸਿੰਘ ਦੇ ਵਾਰਸ ਹੈ, ਉਹ ਇਹਨਾਂ ਤੇਈ ਮਾਰਚ ਦੇ ਸ਼ਹੀਦਾਂ ਦੇ ਵਾਰਸ ਹੈ। ਸੋ ਸਾਡੇ ਨੌਜਵਾਨ ਲਹਿਰ ਨੂੰ ਕਦੇ ਨਹੀਂ ਦਬਾਇਆ ਜਾ ਸਕਦਾ। ਇਹ ਭਰਮ ਹੈ ਹਾਕਮਾਂ ਨੂੰ। ਅੱਜ ਵੀ ਆ ਇੱਕ ਸਾਡੀ ਭੈਣ ਜਿਹੜੀ ਸਟੇਟ ਸੈਕਟਰੀ ਹੈ, ਇੱਕ ਨਾਰਾ ਲਾ ਕੇ ਗਈ ਹੈ ਕਿ ਅਮਰੀਕੀ ਸਾਮਰਾਜਿਓ ਮੁਲਕ ਚੋਂ ਬਾਹਰ ਜਾਓ। ਇਸ ਨਾਰੇ ਦਾ ਅਰਥ ਕੀ ਹੈ? ਅੱਜ ਇੱਕ ਡੈਲੀਗੇਸ਼ਨ ਆਇਆ ਹੋਇਆ ਦਿੱਲੀ ਦੇ ਵਿੱਚ, ਜਿਹੜਾ ਪਿਊਸ਼ ਗੋਇਲ ਨਾਲ ਮੀਟਿੰਗਾਂ ਕਰ ਰਿਹਾ, ਜਿਹੜਾ ਸਾਡੇ ਵਿਦੇਸ਼ ਮੰਤਰੀ ਜੈ ਸ਼ੰਕਰ ਨਾਲ ਮੀਟਿੰਗਾਂ ਕਰ ਰਿਹਾ। ਪੰਜ ਦਿਨਾਂ ਦਾ ਦੌਰਾ ਉਸ ਦਾ, ਉਨੱਤੀ ਨੂੰ ਵਾਪਸ ਮੁੜਨਾ ਉਹਨੇ। ਉਹ ਕਰਨ ਕੀ ਆਇਆ ਇੱਥੇ? ਪਹਿਲਾਂ ਹਫਤਾ ਲਾ ਕੇ ਆਇਆ ਪਿਊਸ਼ ਗੋਇਲ ਅਮਰੀਕਾ 'ਚ, ਤੇ ਸਾਡਾ ਵਿਦੇਸ਼ ਮੰਤਰੀ, ਉਹਦੇ ਮਨਸੂਬੇ ਇਹ ਹੈ ਕਿ ਇੱਥੋਂ ਦੀ ਸਿੱਖਿਆ ਨੂੰ ਸਾਡੇ ਵਪਾਰ ਲਈ ਪੂਰੀ ਤਰ੍ਹਾਂ ਖੋਲ ਦਿਓ। ਅਸੀਂ ਇੱਥੇ ਆਪਦੇ ਯੂਨੀਵਰਸਿਟੀਆਂ ਉਸਾਰਨੀਆਂ, ਆਪਦੇ ਕੈਂਪਸ ਖੋਲਣੇ ਹੈ। ਉਹਨਾਂ ਨੇ ਕਿਹਾ ਕਿ ਸਾਡੀ ਜਿਹੜੀ ਖੇਤੀ ਦੇ ਜਿਹੜੇ ਜਿਹੜੀ ਵਸਤਾਂ, ਉਹਨਾਂ ਨੂੰ ਇੱਥੇ ਆਉਣ ਦਿਓ, ਕੋਈ ਟੈਕਸ ਨਾ ਲਓ। ਹੁਣ ਡੇਢ ਸੌ ਪਰਸੈਂਟ ਟੈਕਸ ਹੈ, ਕਈ ਵਸਤਾਂ ਤੇ ਆਉਣ ਤੇ ਮਨਾਹੀ ਹੈ। ਜੇ ਭਾਰਤੀ ਮੰਡੀ ਦੇ ਵਿੱਚ ਵਿਦੇਸ਼ੀ ਕੰਪਨੀਆਂ ਆਉਣਗੀਆਂ ਤਾਂ ਸਾਡੀ ਸਿੱਖਿਆ, ਸਾਡੀ ਸਨਅਤ, ਸਾਡਾ ਰੁਜ਼ਗਾਰ, ਸਾਡੀ ਖੇਤੀ, ਸਾਡੀ ਸਿਹਤ, ਸਾਰਾ ਕੁਝ ਜ਼ਬਤ ਕਰਕੇ ਲੈ ਜਾਣਗੀਆਂ। ਉਦੋਂ ਇੱਕ ਕੰਪਨੀ ਆਈ ਸੀ ਈਸਟ ਇੰਡੀਆ ਕੰਪਨੀ, ਅੱਜ ਹਜ਼ਾਰਾਂ ਕੰਪਨੀਆਂ ਉਹੋ ਜਿਹੀਆਂ ਜਿਹੜੀਆਂ ਸਾਡੇ ਸਿਰ ਤੇ ਮੰਡਰਾ ਰਹੀਆਂ। ਸੋ ਦੋਸਤੋ, ਦੁਬਾਰਾ ਸੋਚਣ ਦੀ ਲੋੜ ਹੈ, ਵਿਚਾਰਨ ਦੀ ਲੋੜ ਹੈ। ਜੇ ਉਹ ਡੀਆਈਜੀ ਪਟਿਆਲਾ ਰੇਂਜ ਮਨਦੀਪ ਸਿੱਧੂ ਇਹ ਕਹਿੰਦਾ ਕਿ ਤੁਸੀਂ ਪੰਜ ਸੌ ਤੇ ਅਸੀਂ ਪੰਜ ਹਜ਼ਾਰ ਆ, ਅਸੀਂ ਰਿਟਾਇਰ ਨਹੀਂ ਹੋਏ, ਆ ਜਿਓ, ਉਹਦੀ ਹਿੰਮਤ ਕਿਵੇਂ ਹੋ ਗਈ ਕਹਿਣ ਦੀ? ਉਹਦੀ ਹਿੰਮਤ ਤਾਂ ਹੋ ਗਈ ਕਿਉਂਕਿ ਅਸੀਂ ਇੰਸਟਾ ਤੇ ਕਿਸਾਨਾਂ ਦੀ ਹਮਾਇਤ ਕਰਦੇ ਹਾਂ, ਅਸੀਂ ਫੇਸਬੁੱਕ ਤੇ ਰੀਲ ਪਾ ਕੇ ਹਮਾਇਤ ਕਰਦੇ ਹਾਂ। ਜਦੋਂ ਮੈਦਾਨ 'ਚ ਜਾਣਾ ਹੁੰਦਾ ਉਦੋਂ ਅਸੀਂ ਘਰਾਂ 'ਚ ਬੈਠੇ ਹੁੰਨੇ ਆ ਤੇ ਅਸੀਂ ਕਹਿ ਰਹੇ ਹੁੰਨੇ ਆ ਕਿ ਬਾਪੂ ਮਰ ਰਿਹਾ, ਆ ਜਾਓ ਮੈਦਾਨ 'ਚ। ਕਿਹਨਾਂ ਨੂੰ ਕਹਿ ਰਹੇ ਹੁੰਨੇ ਆ? ਬਜ਼ੁਰਗਾਂ ਨੂੰ ਕਹਿ ਰਹੇ ਹੁੰਨੇ ਆ। ਜਾਣੀ ਇਸ ਕਰਕੇ ਉਹਦੀ ਹਿੰਮਤ ਪੈ ਗਈ ਗੱਲਾਂ ਕਹਿਣ ਦੀ, ਨਹੀਂ ਉਹਦੀ ਹਿੰਮਤ ਨਹੀਂ ਪੈਂਦੀ ਸੀ। ਇਸ ਕਰਕੇ ਸਾਥੀਓ, ਇਹ ਤਾਂ ਤੁਹਾਡੇ ਹੱਥ ਵੱਸ ਹੈ ਹੁਣ ਵੀ ਆਪਣੇ ਬਾਪੂਆਂ ਦੀਆਂ, ਬਜ਼ੁਰਗਾਂ ਦੀਆਂ, ਜਿਹੜੇ ਵੀਹ ਵੀਹ ਸਾਲਾਂ ਤੋਂ ਜ਼ਮੀਨਾਂ ਬਚਾਈ ਬੈਠੇ ਐ, ਜਿਹੜੇ ਸਨਅਤ ਬਚਾਈ ਬੈਠੇ, ਖੇਤੀ ਬਚਾਈ ਬੈਠੇ ਐ, ਆ ਸਾਡੀ ਸਿੱਖਿਆ ਜਿਹਨਾਂ ਦੇ ਸਿਰਾਂ ਤੇ ਚੱਲਦੀ ਐ, ਆ ਪ੍ਰੋਫੈਸਰ ਜੇ ਰੱਖੇ ਐ ਕਾਲਜਾਂ 'ਚ ਤਾਂ ਉਹਨਾਂ ਨੇ ਰਖਾਏ ਐ ਕੁੱਟਾਂ ਖਾ ਕੇ। ਇਸੇ ਤਰ੍ਹਾਂ ਜੇ ਪਹਿਲਾਂ ਉਹਨਾਂ ਦਾ ਰੁਜ਼ਗਾਰ ਬਚੂਗਾ, ਉਹਨਾਂ ਦੇ ਸਿਰ ਤੇ ਬਚੂਗਾ। ਇੱਥੇ ਜੇ ਕਾਲਜ ਚੱਲਣਗੇ, ਉਹਨਾਂ ਜਥੇਬੰਦੀਆਂ ਦੇ ਸਿਰ ਤੇ ਚੱਲਣਗੇ। ਅੱਜ ਹਰੇਕ ਲੜਨ ਵਾਲਾ ਤਬਕਾ ਆਸ ਕਰਦਾ ਕਿ ਆ ਜੇ ਕਿਸਾਨ ਯੂਨੀਅਨ ਝੰਡੇ ਲੈ ਕੇ ਸਾਡੀ ਹਮਾਇਤ ਕਰਦੇ, ਪਰ ਸਾਥੀਓ ਅੱਜ ਉਹਨਾਂ ਦੀ ਹਮਾਇਤ ਦਾ ਸਮਾਂ, ਅੱਜ ਉਹਨਾਂ ਦੇ ਨਾਲ ਖੜਨ ਦਾ ਸਮਾਂ, ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਡਟਣ ਦਾ ਸਮਾਂ। ਇਸ ਸਮੇਂ ਮੈਂ ਆਸ ਕਰਦਾ ਸਾਡੇ ਨੌਜਵਾਨਾਂ ਤੋਂ ਕਿ ਉਹ ਡਟਣਗੇ। ਅੱਜ ਜਿਵੇਂ ਮੈਂ ਲਾਸਟ ਗੱਲ ਕਹਿ ਕੇ ਖਤਮ ਕਰਦਾ ਆਪਦੀ ਗੱਲ, ਇੱਕ ਸਮਾਂ ਸੀ ਜਦੋਂ ਜਲਿਆਂਵਾਲੇ ਬਾਗ ਦੇ ਵਿੱਚ ਅੰਗਰੇਜ਼ਾਂ ਦੇ ਖਿਲਾਫ ਡਾਕਟਰ ਕਿਚਲੂ, ਸਤਪਾਲ ਕਿਚਲੂ ਹੋਰ ਨੇ ਸੱਦਾ ਦਿੱਤਾ ਸੀ ਕਿ ਇਕੱਠ ਕਰੋ। ਉਦੋਂ ਹਾਕਮਾਂ ਨੇ ਰੋਲਟ ਐਕਟ ਲਾਇਆ ਸੀ ਤੇ ਅੰਮ੍ਰਿਤਸਰ ਦੇ ਵਿੱਚ ਮੁਨਾਦੀ ਕਰਾਈ ਸੀ ਕਿ ਚਾਰ ਤੋਂ ਵੱਧ ਬੰਦੇ ਇਕੱਠੇ ਨਹੀਂ ਹੋਣ ਦੇਣੇ, ਜੇ ਦੇਖ ਲਏ ਤਾਂ ਗੋਲੀ ਮਾਰ ਦਿਆਂਗੇ। ਉਸ ਸਮੇਂ ਪੰਜਾਬ ਦੇ ਨੌਜਵਾਨਾਂ ਨੇ ਢੋਲ ਵਜਾ ਕੇ ਚੌਂਕਾਂ 'ਚ, ਚੁਰਾਹਿਆਂ 'ਚ ਐਲਾਨ ਕੀਤਾ ਸੀ ਕਿ ਆਵਾਂਗੇ ਜਲਿਆਂਵਾਲੇ ਬਾਗ 'ਚ, ਜਿਹੜੀਆਂ ਗੋਲੀਆਂ, ਜਿਹੜੀਆਂ ਬੰਦੂਕਾਂ, ਤੋਪਾਂ ਬੀੜ ਲਿਓ ਜਿੰਨੀਆਂ ਬੀੜਨੀਆਂ, ਅਸੀਂ ਹੈਗੇ ਹਾਂ ਸੀਸ ਦੇਣ ਨੂੰ ਤਿਆਰ। ਭੁੱਲਿਓ ਨਾ ਸਰਾਭੇ ਮਰ ਗਏ, ਕਿਤੇ ਨਹੀਂ ਗਏ, ਸਰਾਭੇ ਇੱਥੇ ਹੀ ਨੇ। ਇਸ ਕਰਕੇ ਅੱਜ ਦੁਬਾਰਾ ਵੰਗਾਰ ਪਈ ਹੈ ਹਾਕਮਾਂ ਨੇ। ਪਰਸੋਂ ਰਾਤ ਦੇ ਛਾਪੇ ਵੱਜ ਰਹੇ ਐ, ਕੱਲ ਨੂੰ ਪ੍ਰੋਗਰਾਮ ਹੈ ਕਿਸਾਨਾਂ ਦਾ ਜ਼ਿਲ੍ਹਾ ਹੈੱਡਕੁਆਟਰਾਂ ਤੇ। ਸੋਨੂੰ ਸਭ ਨੂੰ ਮੇਰਾ ਸੱਦਾ, ਪੰਜਾਬ ਸਟੂਡੈਂਟ ਯੂਨੀਅਨ ਸ਼ਹੀਦ ਰੰਧਾਵਾ ਦਾ ਸੱਦਾ। ਅਸੀਂ ਐਲਾਨ ਕੀਤਾ ਪ੍ਰੋਗਰਾਮਾਂ 'ਚ ਜਿੰਨੇ ਕੀਤੇ ਐ, ਇਹ ਇਕੱਤੀ ਮਾਰਚ ਨੂੰ ਆਖਰੀ ਪ੍ਰੋਗਰਾਮ ਕਰਾਂਗੇ, ਉਹ 'ਚ ਵੀ ਐਲਾਨ ਕਰਾਂਗੇ ਕਿ ਤੁਸੀਂ ਹੁਣ ਦੇਖੋ ਕਿ ਜਲਿਆਂਵਾਲਾ ਬਾਗ ਦੁਬਾਰਾ ਦੁਹਰਾਉਣਾ ਕਿ ਆਪਦੇ ਬਾਪੂਆਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜਨਾ। ਆਓ ਦੁਬਾਰਾ ਜਲਿਆਂਵਾਲੇ ਬਾਗ ਦੀ ਮਿੱਟੀ ਵਾਜਾਂ ਮਾਰਦੀ ਹੈ, ਦੁਬਾਰਾ ਸ਼ਹੀਦ ਬੁਲਾ ਰਹੇ ਹੈ। ਆਓ ਮੈਦਾਨ ਦੇ ਵਿੱਚ ਕੱਲ ਨੂੰ ਅਸੀਂ ਸਾਰੇ ਪੰਜਾਬ ਦੇ ਵਿੱਚ ਸਾਡੇ ਬਾਪੂਆਂ ਦੇ ਮੋਢੇ ਨਾਲ ਮੋਢਾ ਲਾ ਕੇ ਖੜੀਏ, ਡਟੀਏ ਮੈਦਾਨ ਦੇ ਵਿੱਚ ਤੇ ਸ਼ਹੀਦ ਭਗਤ ਸਿੰਘ ਹੋਰ ਦੇ ਵਾਰਸ ਹੋਣ ਦਾ ਸਬੂਤ ਦਈਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਇਨਕਲਾਬ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਸਾਮਰਾਜਵਾਦ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਤੇਈ ਮਾਰਚ ਦੇ।